ਹੁਣ ਅੱਜ ਵੱਡੇ ਸਿਆਸੀ ਲੀਡਰ ਦੇ ਬਿਆਨ ਨੇ ਵੱਡੀ ਖਲਬਲੀ ਮਚਾ ਦਿੱਤੀ ਹੈ ਤੇ ਵੱਡੇ ਰਾਜਨੇਤਾ ਦੇ ਬਿਆਨ ਨੇ ਵੱਡਾ ਸਿਆਸੀ ਭੁਚਾਲ ਲਿਆ ਦਿੱਤਾ ਹੈ। ਹੁਣ ਚੁਫੇਰੇ ਚਰਚਾ ਹੋਣੀ ਸ਼ੁਰੂ ਹੋ ਗਈ ਹੈ ਕਿ ਹੁਣ ਭਗਵੰਤ ਮਾਨ ਸਰਕਾਰ ਕਦੋਂ ਟੁੱਟੇਗੀ, ਕਦੋਂ ਡਿੱਗੇਗੀ ਔਰ ਭਗਵੰਤ ਮਾਨ ਸਰਕਾਰ ਦੇ 60 ਦੇ ਕਰੀਬ ਜਿਹੜੇ MLA ਨੇ, ਉਹ ਹੁਣ ਕਦੋਂ ਟੁੱਟ ਕੇ ਪਾਸੇ ਹੋਣਗੇ, ਕਿਉਂਕਿ ਪੰਜਾਬ ਦੇ ਬਹੁਤ ਵੱਡੇ ਰਾਜਨੇਤਾ ਨੇ ਇਹ ਵੱਡਾ ਬਿਆਨ ਦਿੱਤਾ, ਵੱਡਾ ਦਾਅਵਾ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੇ 60 ਦੇ ਕਰੀਬ ਜਿਹੜੇ MLA ਨੇ, ਉਹ ਜਲਦੀ ਹੀ ਭਗਵੰਤ ਮਾਨ ਸਰਕਾਰ ਨੂੰ ਛੱਡ ਕੇ ਅਲੱਗ ਹੋ ਰਹੇ ਨੇ ਤੇ ਆਪਣੀ ਵੱਖਰੀ ਪਾਰਟੀ ਬਣਾ ਕੇ ਪੰਜਾਬ 'ਚ ਸਰਕਾਰ ਬਣਾਉਣਗੇ। ਹੁਣ ਇਹ ਜਿਹੜਾ ਬਿਆਨ ਹੈ, ਕਿਹਨੇ ਦਿੱਤਾ ਹੈ? ਦੇਖੋ, ਕੀ ਇਹ ਹੋ ਸਕਦਾ ਹੈ? ਆਮ ਆਦਮੀ ਪਾਰਟੀ ਦੇ ਵਿੱਚ ਪਿਛਲੇ ਲੰਬੇ ਟਾਈਮ ਤੋਂ ਇਹ ਰੌਲਾ ਪੈਂਦਾ ਆ ਰਿਹਾ ਹੈ। ਆਮ ਆਦਮੀ ਪਾਰਟੀ ਬਾਰੇ ਕਈ ਵਾਰ ਇਹ ਚਰਚਾ ਚੱਲੀ ਹੈ ਕਿ ਕਾਫੀ ਸਾਰੇ MLA ਨਾਰਾਜ਼ ਨੇ ਔਰ ਭਗਵੰਤ ਮਾਨ ਨਾਲ ਨਾਰਾਜ਼ ਹੋ ਕੇ ਕੇਜਰੀਵਾਲ ਨੂੰ ਮਿਲਦੇ ਫਿਰਦੇ ਨੇ। ਸ਼ਰੇਆਮ ਕੁਝ ਜਿਹੜੇ MLA ਨੇ, ਉਹ ਨਾਰਾਜ਼ਗੀ ਪ੍ਰਗਟਾਉਂਦੇ ਨੇ, ਜਿਨ੍ਹਾਂ 'ਚ ਕੁੰਵਰ ਵਿਜੇ ਪ੍ਰਤਾਪ ਹੈ, ਜਿਨ੍ਹਾਂ ਦੇ ਵਿੱਚ ਹੋਰ ਕਈਆਂ ਦੇ ਨਾਂ ਲਏ ਜਾਂਦੇ ਨੇ। ਤਾਂ ਹੁਣ ਅੱਜ ਕੱਲ ਵੱਡੀ ਖਬਰ ਆਈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਪ੍ਰੀਤੀ ਮਲਹੋਤਰਾ ਹੈ, ਉਹਨੇ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਉਠਾਏ। ਲਿਖਤੀ ਤੌਰ ਤੇ ਸੋਸ਼ਲ ਮੀਡੀਆ ਤੇ ਉਹਨੇ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਤਰ੍ਹਾਂ ਬਗਾਵਤ ਕਰ ਦਿੱਤੀ ਤੇ ਉਸ ਤੋਂ ਬਾਅਦ ਆਹ ਬਿਆਨ ਆ ਗਿਆ। ਇਹ ਬਿਆਨ ਦਿੱਤਾ ਹੈ ਜੀ ਕਾਂਗਰਸ ਦੇ ਸੀਨੀਅਰ ਆਗੂ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ। ਚਰਨਜੀਤ ਚੰਨੀ ਨੇ ਕੀ ਬੋਲਿਆ ਆ, ਤੁਸੀਂ ਪਹਿਲਾਂ ਆਪ ਬਿਆਨ ਸੁਣ ਲਓ। ਐਵੇਂ ਨਾ ਸੋਚਿਓ ਕਿ ਕਿਤੇ ਮੈਂ ਆਪਦੇ ਕੋਲੋਂ ਟਰਪਲ ਮਾਰੀ ਜਾਣਾ। ਆ ਬਿਆਨ ਚਰਨਜੀਤ ਚੰਨੀ ਨੇ ਦਿੱਤਾ ਹੈ। ਚਰਨਜੀਤ ਚੰਨੀ ਨੇ ਕਿਹਾ, ਆਮ ਆਦਮੀ ਪਾਰਟੀ ਦੇ 2/3 ਜਿਹੜੇ ਮੈਂਬਰ ਨੇ, ਉਹ 2/3 ਜਿਹੜੇ MLA ਨੇ, ਉਹ ਆਮ ਆਦਮੀ ਪਾਰਟੀ ਨਾਲੋਂ ਨਾਰਾਜ਼ ਹੋ ਕੇ ਪਾਰਟੀ ਛੱਡਣ ਜਾ ਰਹੇ ਨੇ ਔਰ ਆਉਣ ਵਾਲੇ ਟਾਈਮ 'ਚ ਇਹਨਾਂ ਦੀ ਸਰਕਾਰ ਟੁੱਟੇਗੀ। ਇਹ ਦਾਅਵਾ ਜਿਹੜੇ ਚਰਨਜੀਤ ਚੰਨੀ ਹੈ, ਉਹਨਾਂ ਨੇ ਲੁਧਿਆਣਾ 'ਚ ਕੀਤਾ। ਆ ਪਹਿਲਾਂ ਸੁਣ ਲਓ।
ਲੁੱਟ ਰਹੇ ਆ ਪੰਜਾਬ ਨੂੰ ਹਰ ਤਰੀਕੇ ਦੇ ਨਾਲ। ਅੱਜ ਲੁਧਿਆਣੇ ਵਾਲਿਓ, ਤੁਹਾਡੇ ਕੋਲ ਮੌਕਾ ਹੈ, ਕਿਰਪਾ ਕਰੋ, ਇਹਨਾਂ ਨੂੰ ਭਜਾਉਣ ਦੀ ਤਿਆਰੀ ਕਰੋ। ਇਹਨਾਂ ਦੇ 2/3 ਮੈਂਬਰ ਟੁੱਟ ਕੇ ਅਲੱਗ ਗਰੁੱਪ ਬਣਾ ਕੇ ਸਰਕਾਰ ਬਣਾਉਣ ਨੂੰ ਤਿਆਰ ਬੈਠੇ। ਇਸ ਕਰਕੇ ਆਓ ਇਕੱਠੇ ਹੋਈਏ, ਇਹਨਾਂ ਨੂੰ ਭਜਾਈਏ ਇੱਥੋਂ, ਤਾਂ ਕਿ ਇੱਕ ਚੰਗਾ ਰਾਜ ਆਉਣ ਵਾਲੇ ਸਮੇਂ ਸਥਾਪਿਤ ਹੋ ਸਕੇ। ਪੰਜਾਬ ਫਿਰ ਤੋਂ ਮੁੜ ਤੋਂ ਇੱਕ ਚੰਗੀ ਵਿਰਾਸਤ ਲੈ ਕੇ ਆਪਣਾ ਤਰੱਕੀ ਦੇ ਰਾਹ ਤੇ ਤੁਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਚਰਨਜੀਤ ਚੰਨੀ ਜਦੋਂ ਲੁਧਿਆਣਾ ਦੇ ਵਿੱਚ ਜਿਹੜੀ ਉਪ ਚੋਣ, ਜਿਮਣੀ ਚੋਣ ਹੋ ਰਹੀ ਹੈ MLA ਦੀ, ਉੱਥੇ ਕਾਂਗਰਸ ਦੇ ਖੜੇ ਕੀਤੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਕਾਗਜ਼ ਭਰਾਉਣ ਗਏ, ਉਦੋਂ ਚਰਨਜੀਤ ਚੰਨੀ ਨੇ ਇਹ ਦਾਅਵਾ ਕੀਤਾ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ, ਕੀ ਚੰਨੀ ਠੀਕ ਕਹਿ ਰਿਹਾ? ਕੀ ਸੱਚਮੁੱਚ ਆਮ ਆਦਮੀ ਪਾਰਟੀ 'ਚ ਐਦਾਂ ਦਾ ਭੁਚਾਲ ਆਇਆ ਹੋਇਆ ਜਿੱਦਾਂ ਦਾ ਦਾਅਵਾ ਚਰਨਜੀਤ ਚੰਨੀ ਕਰ ਰਿਹਾ?
ਇਹਦੇ ਬਾਰੇ ਤੁਸੀਂ ਵਿਚਾਰ ਲਿਖਿਓ ਤੇ ਮੈਂ ਕੀ ਸੋਚਦਾ, ਸਾਨੂੰ ਕੀ ਜਾਪਦਾ, ਉਹਦੇ ਤੇ ਆਪਾਂ ਚਰਚਾ ਕਰ ਲੈਂਦੇ ਆ। ਦੇਖੋ, ਕੱਲ ਖਬਰ ਆਈ, ਆਮ ਆਦਮੀ ਪਾਰਟੀ ਦੀ ਸੂਬਾ ਆਗੂ ਹੈ ਮਹਿਲਾ ਵਿੰਗ ਦੀ ਪ੍ਰੀਤੀ ਮਲਹੋਤਰਾ, ਬੜੀ ਮਸ਼ਹੂਰ ਆਗੂ ਹੈ। ਉਹਨੇ ਕੱਲ ਲਿਖ ਕੇ ਫੇਸਬੁੱਕ ਤੇ ਪਾ ਦਿੱਤਾ, ਕਿੰਨੀ ਵੱਡਾ ਰੌਲਾ ਪੈ ਗਿਆ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਬਗਾਵਤ ਹੋ ਗਈ ਹੈ। ਪ੍ਰੀਤੀ ਮਲਹੋਤਰਾ ਨੇ ਕਿਹਾ, ਕਹਿੰਦੀ ਆਮ ਆਦਮੀ ਪਾਰਟੀ ਦੇ ਵਿੱਚ ਪੁਰਾਣੇ ਵਰਕਰਾਂ ਦਾ, ਪੁਰਾਣੇ ਆਗੂਆਂ ਦਾ ਕੋਈ ਸਤਿਕਾਰ ਨਹੀਂ ਰਿਹਾ, ਆਮ ਆਦਮੀ ਪਾਰਟੀ ਦੇ ਵਿੱਚ ਚਾਪਲੂਸੀ ਭਾਰੂ ਹੋਈ ਪਈ ਹੈ। ਔਰ ਉਹਨੇ ਵੱਡੇ ਸਵਾਲ ਆਮ ਆਦਮੀ ਪਾਰਟੀ ਦੇ ਉੱਪਰ ਉਠਾਏ ਤੇ ਨਾਲ ਉਹਨੇ ਇਹ ਲਿਖਤਾ, ਕਹਿੰਦੀ ਕਿ ਹੁਣ ਮੇਰੇ ਤੇ ਕੇਸ ਵੀ ਦਰਜ ਹੋ ਸਕਦਾ ਹੈ, ਮੈਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹਿਆ ਵੀ ਜਾ ਸਕਦਾ ਹੈ। ਪ੍ਰੀਤੀ ਮਲਹੋਤਰਾ ਨੇ ਇਹ ਗੱਲ ਲਿਖੀ। ਉਸ ਤੋਂ ਬਾਅਦ ਚਰਨਜੀਤ ਚੰਨੀ ਨੇ ਆਹ ਦਾਅਵਾ ਕਰਤਾ ਔਰ ਪਿਛਲੇ ਲੰਬੇ ਟਾਈਮ ਤੋਂ ਆਮ ਆਦਮੀ ਪਾਰਟੀ ਦੇ ਅੰਦਰ ਕਈ ਤਰ੍ਹਾਂ ਦੇ ਰੌਲੇ ਪੈਣ ਦੀ ਜਿਹੜੀ ਚਰਚਾ ਉਹ ਚੱਲਦੀ ਰਹਿੰਦੀ ਹੈ। ਭਾਵੇਂ ਇਕੱਲੀ ਆਮ ਆਦਮੀ ਪਾਰਟੀ ਦੇ ਨਹੀਂ, ਦੂਜੀਆਂ ਪਾਰਟੀਆਂ ਦੇ ਵਿੱਚ ਵੀ ਅੰਦਰੂਨੀ ਖਾਨਾ ਜੰਗੀ ਐਦਾਂ ਚੱਲਦੀ ਰਹਿੰਦੀ ਹੈ, ਕਿਉਂਕਿ ਪਾਰਟੀਆਂ 'ਚ ਇੰਟਰਨਲ ਡੈਮੋਕ੍ਰੇਸੀ ਨਹੀਂ ਹੈਗੀ। ਪਾਰਟੀਆਂ 'ਚ ਇੱਕ ਦੋ ਬੰਦਿਆਂ ਦੀ ਚੱਲਦੀ ਹੁੰਦੀ ਹੈ ਤੇ ਬਾਕੀ ਵਿਚਾਰੇ ਜੀ ਹਜ਼ੂਰੀਆਂ ਕਰਕੇ ਜਾਂ ਗੋਡੀ ਗਾਡੀ ਹੱਥ ਲਾ ਕੇ ਲੀਡਰ ਬਣੇ ਫਿਰਦੇ ਨੇ। ਲੋਕਾਂ 'ਚ ਤਾਂ ਠੁੱਕ ਬਣਾਈ ਰੱਖਦੇ ਨੇ, ਪਰ ਪਾਰਟੀ 'ਚ ਦੋ ਤਿੰਨ ਬੰਦਿਆਂ ਦੀ ਹੀ ਚੱਲਦੀ ਹੁੰਦੀ ਆ, ਜਿਵੇਂ ਭਾਜਪਾ 'ਚ ਮੋਦੀ ਸ਼ਾਹ ਸਾਹਿਬ ਦੀ ਚੱਲਦੀ ਹੈ, ਹੋਰ ਇੱਕ ਦੋ ਲਾ ਲਓ। ਇਸੇ ਤਰ੍ਹਾਂ ਬਾਕੀ ਪਾਰਟੀਆਂ 'ਚ ਵੀ ਮਾਹੌਲ ਹੈ। ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਉਣ ਦੇ ਲਈ ਕੀ ਕੁਛ ਨਹੀਂ ਹੋਇਆ, ਤੁਸੀਂ ਸਭ ਨੇ ਦੇਖਿਆ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਪਿਛਲੇ ਟਾਈਮ ਦੇ ਵਿੱਚ ਦਿੱਲੀ 'ਚ 15 ਕਾਉਂਸਲਰ ਇੱਕੋ ਦਿਨ ਟੁੱਟ ਕੇ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲੇ ਗਏ ਆ, ਅਜੇ 10 ਦਿਨ ਨਹੀਂ ਬੀਤੇ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਦੇ 30 ਤੋਂ ਵੱਧ MLA ਉਹ ਮੇਰੇ ਸੰਪਰਕ 'ਚ ਨੇ। ਬੜੀ ਵਾਰ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਦਾਅਵੇ ਦੇ ਉੱਪਰ ਬਾਰ-ਬਾਰ ਮੋਹਰ ਲਾਈ ਹੈ। ਹੁਣ ਆਮ ਆਦਮੀ ਪਾਰਟੀ 'ਚ ਇਹ ਮਾਹੌਲ ਕਿਉਂ ਬਣ ਰਿਹਾ ਹੈ? ਕੀ ਸੱਚਮੁੱਚ ਆਮ ਆਦਮੀ ਪਾਰਟੀ 'ਚ ਉੱਦਾਂ ਦੀ ਗੱਲ ਹੈ ਜਿਵੇਂ ਦੀ ਚਰਚਾ ਹੈ? ਚਰਚਾ ਇਹ ਹੈ, ਕੁਝ ਲੋਕ ਕਹਿੰਦੇ ਨੇ ਕਿ ਕੇਜਰੀਵਾਲ ਸਾਹਿਬ ਤੇ ਉਹਨਾਂ ਦੇ ਤਿੰਨ ਚਾਰ ਹੋਰ ਨੇੜਲੇ ਉਹ ਮੋਨੋਪੋਲੀ ਬਣਾ ਕੇ ਰੱਖਦੇ ਨੇ, ਉਹ ਕਿਸੇ ਦੀ ਨਹੀਂ ਚੱਲਣ ਦਿੰਦੇ। ਇਸੇ ਕਰਕੇ ਆਮ ਆਦਮੀ ਪਾਰਟੀ ਨੂੰ ਕੁਮਾਰ ਵਿਸ਼ਵਾਸ ਵਰਗੇ ਤੇ ਕਈ ਜਿਹੜੇ ਸੀਨੀਅਰ ਵਕੀਲ ਸ਼ਾਮਲ ਹੋਏ ਸੀ ਉਹ ਤੇ ਹੋਰ ਕਿੰਨੇ ਸਾਰੇ ਆਗੂ ਛੱਡ ਕੇ ਚਲੇ ਗਏ। ਗੁਰਪ੍ਰੀਤ ਘੁੱਗੀ ਜਿਹੜੇ ਫਿਲਮੀ ਐਕਟਰ, ਅਦਾਕਾਰ ਤੇ ਕਮੇਡੀਅਨ ਹੈ, ਗੁਰਪ੍ਰੀਤ ਘੁੱਗੀ ਵੀ ਆਮ ਆਦਮੀ ਪਾਰਟੀ ਪੰਜਾਬ ਦਾ ਪ੍ਰਧਾਨ ਬਣੇ। ਕਿੰਨਾ ਟਾਈਮ ਪ੍ਰਧਾਨ ਰਹੇ ਉਹ, ਪਰ ਆਖਰ ਉਹ ਛੱਡ ਕੇ ਪਾਰਟੀ ਚਲੇ ਗਏ, ਪਾਸੇ ਹੋ ਗਏ। ਉਦੋਂ ਵੀ ਇਹ ਚਰਚਾ ਚੱਲੀ ਸੀ, ਇੱਕ ਤਰ੍ਹਾਂ ਨਾਲ ਉਹਨਾਂ ਦੀ ਇਹ ਗੱਲ ਸਾਹਮਣੇ ਆਈ ਸੀ ਕਿ ਇੰਟਰਨਲ ਡੈਮੋਕ੍ਰੇਸੀ ਪਾਰਟੀ ਦੇ ਵਿੱਚ ਘੱਟ ਹੈ। ਸੁਖਪਾਲ ਸਿੰਘ ਖਹਿਰਾ ਗਿਆ ਸੀ ਇੱਧਰ, ਪਰ ਛੱਡ ਕੇ ਫਿਰ ਵਾਪਸ ਕਾਂਗਰਸ ਚਲਾ ਗਿਆ ਸੀ।
ਖਹਿਰੇ ਤੇ ਵੀ ਸਵਾਲ ਉੱਠਦੇ ਨੇ ਸਟੈਂਡ ਨੂੰ ਲੈ ਕੇ, ਪਰ ਹੁਣ ਆਮ ਆਦਮੀ ਪਾਰਟੀ ਦੇ ਬਾਰੇ ਜਿਹੜਾ ਦਾਅਵਾ ਚਰਨਜੀਤ ਚੰਨੀ ਨੇ ਕੀਤਾ ਹੈ, ਜੇ ਉਹਦੇ ਵਿੱਚ ਅੱਧੋ ਅੱਧ ਸੱਚਾਈ ਵੀ ਹੈ ਤਾਂ ਉਹ ਬਹੁਤ ਗੰਭੀਰ ਗੱਲ ਹੈ। ਆਮ ਲੋਕਾਂ ਲਈ ਨਹੀਂ, ਆਮ ਆਦਮੀ ਪਾਰਟੀ ਲਈ। ਆਮ ਲੋਕਾਂ ਲਈ ਤਾਂ ਕਿਉਂਕਿ ਚੋਣਾਂ ਕਰਾਉਣ ਤੇ ਵੋਟਾਂ ਪਾਉਣ ਤੇ ਪੈਸਾ ਬਹੁਤ ਖਰਚ ਆਉਂਦਾ, ਧਨ ਬਹੁਤ ਲੱਗਦਾ। ਉਹ ਧਨ ਖਜ਼ਾਨੇ 'ਚੋਂ ਲੱਗਦਾ ਤੇ ਖਜ਼ਾਨੇ 'ਚ ਪੈਸੇ ਲੋਕਾਂ ਦੇ ਟੈਕਸਾਂ ਤੇ ਜਾਂਦੇ ਨੇ ਤੇ ਲੋਕਾਂ ਦੇ ਟੈਕਸਾਂ ਨਾਲ ਇਕੱਠਾ ਕੀਤਾ ਪੈਸਾ ਬਾਰ-ਬਾਰ ਚੋਣਾਂ ਕਰਾਉਣ ਦੇ ਉੱਪਰ ਨਜਾਇਜ਼ ਵੇਸਟ ਕਰ ਦਿੱਤਾ ਜਾਂਦਾ। ਜਦੋਂ ਕਦੇ ਐਦਾਂ ਦੀ ਸਥਿਤੀ ਆ ਜਾਵੇ ਵੀ ਇੱਕ ਪਾਰਟੀ ਦੀ ਬਣੀ ਸਰਕਾਰ ਅੱਧ ਵਿਚਾਲੇ ਟੁੱਟਦੀ ਨਜ਼ਰ ਆਵੇ। ਪਹਿਲਾਂ ਵੀ ਕੁਝ ਲੋਕਾਂ ਨੇ ਇਹ ਦਾਅਵੇ ਕੀਤੇ ਸੀ ਕਿ ਇਹਨਾਂ ਦੀ ਸਰਕਾਰ 5 ਸਾਲ ਨਹੀਂ ਚੱਲਣੀ। ਹੁਣ ਕੁੰਵਰ ਵਿਜੇ ਪ੍ਰਤਾਪ ਵਰਗੇ ਤੇ ਹੋਰ ਕਿੰਨੇ ਸਾਰੇ ਆਗੂਆਂ ਨੇ ਸਿੱਧੇ ਰੂਪ 'ਚ ਆਮ ਆਦਮੀ ਪਾਰਟੀ ਤੇ ਸਵਾਲ ਉਠਾਏ। ਹੁਣ ਪਿੱਛੇ ਇੱਕ ਆਮ ਆਦਮੀ ਪਾਰਟੀ ਦੇ MLA Balkar Singh Sidhu ਦੀ ਕਥਿਤ ਆਡੀਓ ਲੀਕ ਹੋਈ ਸੀ, ਵਾਇਰਲ ਹੋਈ ਸੀ। ਉਹਦੇ 'ਚ ਤਾਂ ਸਿੱਧਾ ਹੀ ਬੋਲਿਆ ਜਾ ਰਿਹਾ ਸੀ ਵੀ ਪੂਰੀ ਇਹ ਆਮ ਆਦਮੀ ਪਾਰਟੀ ਜਿਹੜੀ ਲੜਾਈ ਚੱਲਦੀ ਹੈ ਉਹਦੇ ਬਾਰੇ ਚਰਚਾ ਹੋ ਰਹੀ ਸੀ ਔਰ ਉਹ ਕਥਿਤ ਆਡੀਓ 'ਚ ਦਾਅਵਾ ਇਹ ਸੀ ਕਿ ਇਹ ਬਲਕਾਰ ਸਿੱਧੂ ਜਿਹੜਾ ਆਮ ਆਦਮੀ ਪਾਰਟੀ ਦਾ MLA ਉਹ ਬੋਲ ਰਿਹਾ। ਹੁਣ ਇਹ ਸਭ ਕੁਝ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ।